ਮਿੱਤਰਾਂ ਦੀ ਮਿੱਤਰੋ ਪਤੀਲੀ ਚਮਕੇ, ਸੱਥ ਵਿੱਚ ਮਿੱਤਰਾਂ ਦੀ ਡਾਂਗ ਖੜਕੇ।
ਹਾਏ ਹਾਏ ਹਾਏ। ਹਾਏ ਹਾਏ।
ਤੇ ਪਹਿਲੇ ਨੰਬਰ ਤੇ ਸੌਂਦੇਵਾਲ ਚਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੂਜੇ ਨੰਬਰ ਤੇ ਆਪਣੇ ਕਾਨੇਕੇ ਤੋਂ ਸਰਦਾਰ ਜੀ, ਚਾਹ ਬਣਾਉਣ ਦੇ ਮੁਕਾਬਲੇ ਦੂਜੇ ਨੰਬਰ ਤੇ ਗੁਰਚੇਤਨ ਸਿੰਘ। ਫਸਟ ਇਨਾਮ ਜੀ ਬਾਈ ਚਰਨਾ ਜੀ, ਸੌਂਦੇਵਾਲ ਚਾਹ ਬਣਾਉਣ ਦੇ ਵਿੱਚ ਪਹਿਲੇ ਨੰਬਰ ਤੇ। ਰਾਜੂ ਜੀ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਬਹੁਤ ਵਧਾਈਆਂ।
ਸਾਰੀ ਸੰਗਤ ਨੂੰ ਹੀ ਵਧਾਈਆਂ ਨੇ ਬਾਈ ਜੀ ਆਪਣੇ ਕਨੀਓ।
ਉੱਥੇ ਮੇਰੀ ਚਾਹ ਬਣਾਈ ਹੁੰਦੀ ਗੱਡੀ ਦੀ ਲਾਈਨ ਦੇ ਵਿੱਚ, ਪੱਥਰਾਂ ਦਾ ਚੁੱਲ੍ਹਾ ਬਣਾ ਕੇ।
ਠੀਕ ਹੈ ਜੀ।
ਫਿਰ ਤਾਇਆ ਕਹਿੰਦਾ ਚਾਹ ਬਣਾ ਕੇ ਪਿਆ, ਫਿਰ ਉਹ ਚਾਹ ਮੈਂ ਇਹਨੂੰ ਬਣਾ ਕੇ ਪਿਆਉਂਦਾ, ਦਿਲ ਦੀ ਪਿਆਰੀ ਚਾਹ।
ਉਹੀ ਚਾਹ
ਉੱਥੋਂ ਉਹ ਚਾਹ ਅੱਜ ਮੈਥੋਂ ਸਿੱਖ ਕੇ ਮੇਰਾ ਬਾਈ ਚਰਨਾ ਜੀ, ਚੇ ਚੇਲਾ ਬਣਾ ਲਓ, ਚੇ ਪੁੱਤ ਬਣਾ ਲਓ, ਉੱਥੋਂ ਸਿੱਖ ਕੇ ਗੁਰਵਿੱਦਿਆ ਲੈ ਕੇ ਤਾਂ ਅੱਜ ਇਹ ਇੱਥੇ ਤੱਕ ਪਹੁੰਚ ਸਕੇ। ਚਾਹ ਦਾ ਰਿਕਾਰਡ ਹੈ ਬਾਈ ਚਰਨੇ, ਕਿਉਂਕਿ ਹਾਰਾਂ ਜਿੱਤਾਂ ਤਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਹਾਰਾਂ ਜਿੱਤਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਕੋਈ ਗੱਲ ਨਹੀਂ, ਕੋਈ ਇਸ ਗੱਲ ਦਾ ਬਾਬਾ ਜੀ ਗੁੱਸਾ ਨਾ ਕਰਿਓ।
ਦੋਨਾਂ ਨੂੰ ਬੁਲਾ ਲਓ।
ਹਾਂ, ਦੋਵੇਂ ਉਰੇ ਆ ਜਾਓ, ਆ ਜਾਓ ਜੀ, ਆ ਜਾਓ ਅੱਗੇ।
ਉਧਰ ਹੀ
ਆਓ ਜੀ, ਕੋਈ ਨਹੀਂ ਪਿੱਛੇ ਹਟਿਆ।
ਜਿੱਤ ਹਾਰ ਦਾ
ਕੀ ਚਾਹ ਬਣਾਉਣ ਦਾ ਆਪਣਾ ਉਹ ਹੈ। ਕੋਈ ਨਹੀਂ, ਅੱਜ ਆਪਾਂ ਤੋਂ ਥੋੜੀ ਜਿਹੀ ਫਿੱਕੀ ਮਿੱਠੀ ਬਣ ਗਈ, ਜਿਵੇਂ ਵਧੀਆ ਬਣ ਗਈ, ਅੱਗੇ ਨੂੰ ਆਪਾਂ ਚੰਗੀ ਤਰ੍ਹਾਂ ਚਾਹ ਬਣਾਵਾਂਗੇ, ਇਸ ਗੱਲ ਦਾ ਮਾਣ ਨਾ ਕਰਿਓ। ਤੇ ਪਹਿਲੇ ਨੰਬਰ ਤੇ ਸੌਂਦੇਵਾਲ ਚਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੂਜੇ ਨੰਬਰ ਤੇ ਆਪਣੇ ਕਾਨੇਕੇ ਤੋਂ ਸਰਦਾਰ ਜੀ, ਚਾਹ ਬਣਾਉਣ ਦੇ ਮੁਕਾਬਲੇ ਦੂਜੇ ਨੰਬਰ ਤੇ ਗੁਰਚੇਤਨ ਸਿੰਘ।
ਬੋਲੇ ਸੋ ਨਿਹਾਲ।
ਕਿਉਂਕਿ ਇਹਨਾਂ ਦੋਵਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦੇ ਪਾਤਰ ਸਮਝਦੇ ਹਾਂ ਵੀ ਬਹੁਤ ਬਹੁਤ ਵਧੀਆ ਮੁਕਾਬਲੇ ਕਰੇ ਨੇ ਇਹਨਾਂ ਨੇ, ਕਿਉਂਕਿ
ਗਿਫਟ ਫੜਾ ਦੇ। ਵੱਡੇ ਵੱਡੇ ਦੋਏ ਵੱਡੇ। ਦੋ।
ਇਹਨਾਂ ਨੂੰ ਜਿਹਾ ਜਿਹਾ ਵੀ ਸਾਤੋਂ ਸਨਮਾਨਿਤ ਕਰਿਆ ਗਿਆ ਤਾਂ ਕਰਕੇ ਤੋਰਨਗੇ ਜੀ ਆਪਣੇ ਡਾਕਟਰ ਸਾਹਿਬ।
ਹਾਂ ਹਾਂ, ਰਾਜੂ ਤੂੰ ਹੀ ਕਰ ਲੈ, ਰਾਜੂ ਤੂੰ ਹੀ ਕਰ ਲੈ, ਤੂੰ ਹੀ ਕਰ ਲੈ।
ਬਹੁਤ ਬਹੁਤ ਵਧਾਈਆਂ ਜੀ। ਤੇ ਬਾਈ ਦੂਜੇ ਨੰਬਰ ਤੇ, ਤੀਜੇ ਤੇ ਮੇਰਾ ਬਾਈ ਪੋਪੀ ਬਹੁਤ ਮੰਡੀਆਂ ਚੋਂ ਗੈਲੋਂ ਪਹੁੰਚਿਆ। ਥੋੜਾ ਜਿਹਾ ਇਹਦੇ ਤੇ ਦੁੱਖ ਦੀ ਮੁਸੀਬਤ ਪੈ ਗਈ ਸੀ ਬਾਈ ਨੂੰ। ਮੈਂ ਇਹਦੇ ਘਰੇ ਵੀ ਗਿਆ ਸੀ, ਮੈਨੂੰ ਮਿਲਿਆ ਨਹੀਂ। ਇਹਦੇ ਗਵਾਂਢੀ ਨਾਲ ਬੈਠ ਕੇ ਚਾਹ ਚੂਹ ਪੀ ਕੇ ਗੱਲਾਂ ਕਰਕੇ ਮੈਂ ਆ ਗਿਆ ਸੀ। ਵੀ ਬਾਈ ਜੀ ਨੂੰ ਬਹੁਤ ਵਾਰੀ ਹੱਥ ਬੰਨ੍ਹ ਕੇ ਮੁਬਾਰਕਾਂ।
ਲਓ ਜੀ।
ਖੈਰ ਸੁੱਖ ਹੈ ਜੀ ਸਾਰਾ, ਹੁਣ ਠੀਕ ਠਾਕ ਹੈ ਜੀ ਘਰ ਪਰਿਵਾਰ? ਬਹੁਤ ਬਹੁਤ ਸ਼ੁਕਰ ਹੈ ਮਾਲਕੋ।
ਆ ਪਏ ਨੇ ਉਰੇ। ਲੈ ਰਾਜੂ, ਅੱਜ ਗੁਰੂ ਆਪਦੇ ਚੇਲੇ ਨੂੰ ਸਨਮਾਨਿਤ ਕਰ ਰਿਹਾ।
ਕੋਈ ਨਹੀਂ, ਕੋਈ ਨੀ। ਆਓ ਜੀ,
ਲੈ ਵੀ ਚਰਨੇ।
ਇਧਰ ਮੂੰਹ ਕਰੋ ਜੀ।
ਲਓ ਜੀ।
ਫਸਟ ਇਨਾਮ ਜੀ ਬਾਈ ਚਰਨਾ ਜੀ, ਸੌਂਦੇਵਾਲ ਚਾਹ ਬਣਾਉਣ ਦੇ ਵਿੱਚ ਪਹਿਲੇ ਨੰਬਰ ਤੇ। ਰਾਜੂ ਜੀ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਬਹੁਤ ਵਧਾਈਆਂ।
ਸਾਰੀ ਸੰਗਤ ਨੂੰ ਹੀ ਵਧਾਈਆਂ ਨੇ ਬਾਈ ਜੀ ਆਪਣੇ ਕਨੀਓ। ਜਿੰਨੇ ਵੀ ਮੇਰੇ ਭੈਣ ਭਾਈ ਦੇਖਣ ਲੱਗ ਰਹੇ ਨੇ ਆਪਾਂ ਨੂੰ, ਸਾਰਿਆਂ ਨੂੰ ਸਾਡੇ ਕਨੀਓ ਲੱਖ ਲੱਖ ਵਧਾਈਆਂ ਨੇ ਬਾਈ ਜੀ ਲੋਹੜੀ ਦੀਆਂ। ਤੇ ਜਿਹੜੇ ਮੇਰੇ ਵੀਰ NRI ਨੇਗੇ, ਸਾਰਿਆਂ ਨੂੰ ਸਾਡੇ ਕਨੀਓ ਬਾਈ ਜੀ ਸਤਿ ਸ੍ਰੀ ਅਕਾਲ। ਲੋਹੜੀ ਦੀਆਂ ਸਭ ਨੂੰ ਲੱਖਾਂ ਲੱਖਾਂ ਵਧਾਈਆਂ ਨੇ ਬਾਈ ਜੀ।
ਤੇ ਚਾਹ ਸਾਰੇ ਬਣਾ ਕੇ ਪੀਓ।
ਹਾਂ ਜੀ।
ਬਾਈ ਇੱਕ ਗੱਲ ਮੈਂ ਕਹਿਣਾ ਵੀ ਕਿਸੇ ਬੰਦੇ ਦਾ ਸਿਰ ਦੁਖਦਾ ਹੋਵੇ ਤਾਂ ਚਰਨੇ ਨੂੰ ਯਾਦ ਕਰ ਲਿਆ ਕਰੋ।
ਪੱਕੀ ਗੋਲੀ ਲਈ ਫਿਰਦਾ ਜੀ ਇਹ, ਵਧੀਆ ਚਮੜਾ।
ਹਾਂ, ਆ ਦੂਜਾ ਇਹਨਾਂ ਨੇ ਬਹੁਤ ਮਿਹਨਤ ਕਰੀ, ਬਹੁਤ ਵਧੀਆ ਸੀ।
ਬਾਕੀ ਚੁੱਲ੍ਹਾ ਬਹੁਤ ਵਧੀਆ ਬਣਾਇਆ ਸੀ, ਖੁਰਪੀ ਵੀ ਨਾਲੇ ਰੱਖ।
ਹਾਂ।
ਲਓ ਜੀ। ਤੇ ਸਰਦਾਰ ਜੀ ਆਪਣੇ ਗੁਰਚੇਤਨ ਸਿੰਘ ਜੀ ਕਾਨੇ ਕਿਆਂ ਤੋਂ।
ਕਾਨੇ ਕਿਆਂ ਤੋਂ।
ਹਾਂਜੀ। ਇਹਨਾਂ ਨੂੰ ਵੀ ਅਸੀਂ ਅੱਜ ਵਧਾਈਆਂ ਦਿੰਦੇ ਆ ਲੋਹੜੀ ਦੀਆਂ, ਚਾਹ ਬਣਾਉਣ ਦੀਆਂ ਮੁਬਾਰਕਾਂ।
ਵੀਡੀਓ ਦੇਖਦੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਵੀ
ਜਿੰਨੇ ਬਣਾਉਂਦੇ ਨੇ ਉਹਨਾਂ ਨੂੰ ਵੀ ਕਹਦੇ। ਜਿਹੜੇ ਪੀਣਗੇ ਚਾਹ, ਉਹਨਾਂ ਨੂੰ ਵੀ। ਜਿਹੜੇ ਪੀਣਗੇ,
ਜਿਹੜੇ ਪੀਣਗੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਇਹ ਬਾਈ ਇਹ ਨਹੀਂ ਹੁੰਦਾ ਕੋਈ ਜ਼ਰੂਰੀ, ਆਪਾਂ ਬਾਬਾ ਜੀ ਨੂੰ ਵੀ ਵਧਾਈ ਦਿੰਦੇ ਹੈਗੇ, ਪਰ ਇਹਦੇ ਵਿੱਚ ਦੱਸਾਂ ਚੱਕਰ ਕੀ ਹੁੰਦਾ, ਪਬਲਿਕ ਤਾਂ ਬਥੇਰੀ ਫਿਰਦੀ ਆ, ਕੋਈ ਦਿੱਕਤ ਨਹੀਂ ਹੈਗੀ, ਪਰ ਇਹ ਦਿਲ ਵੀ ਹੋਣਾ ਚਾਹੀਦਾ ਬਾਈ ਜੀ। ਠੀਕ ਆ ਗੱਲ, ਬਣਾਉਣ ਦਾ ਤਰੀਕਾ ਵੀ ਹੋਣਾ ਚਾਹੀਦਾ ਬਾਈ। ਇਹ ਬਾਈ ਜੀ ਦੇ ਬਹੁਤ ਬਹੁਤ ਧੰਨਵਾਦ ਆ ਜਿਹੜੇ ਇਹਨਾਂ ਨੇ ਚਾਹ ਬਣਾ ਕੇ ਪਿਆਈ ਆ ਸਾਰੀ ਸੰਗਤ ਨੂੰ।
ਇਹ ਥੋੜਾ ਜਿਹਾ ਤਰੀਕਾ ਵੀ ਹੋਰ ਹੈ ਜੀ। ਲੈ ਕਹਿਣਾ ਮੈਂ ਹੁਣ ਗੱਲ ਯਾਦ ਆ ਗਈ, ਮੂੰਹ ਤੇ ਆਈ ਜ਼ਬਾਨ ਤੇ ਗੱਲ ਕਦੇ ਨਹੀਂ ਲੁਕੋ ਕੇ ਰੱਖਣੀ ਚਾਹੀਦੀ, ਮਾਲਕ ਦਾ ਕਹਿਣਾ। ਤੇ ਬਾਈ ਚਰਨਾ ਜੀ ਅੱਜ ਤੋਂ ਮੇਰੇ 5-7 ਸਾਲ ਪਹਿਲਾਂ ਛੋਟਾ ਜਿਹਾ ਹੁੰਦਾ, ਮੇਲੇ ਜਾਂਦਾ ਹੁੰਦਾ ਹਰਿਆਣੇ 'ਚ। ਫਿਰ ਉੱਥੇ ਮੇਰੀ ਚਾਹ ਬਣਾਈ ਹੁੰਦੀ ਗੱਡੀ ਦੀ ਲਾਈਨ ਦੇ ਵਿੱਚ, ਪੱਥਰਾਂ ਦਾ ਚੁੱਲ੍ਹਾ ਬਣਾ ਕੇ।
ਠੀਕ ਹੈ ਜੀ।
ਫਿਰ ਤਾਇਆ ਕਹਿੰਦਾ ਚਾਹ ਬਣਾ ਕੇ ਪਿਆ, ਫਿਰ ਉਹ ਚਾਹ ਮੈਂ ਇਹਨੂੰ ਬਣਾ ਕੇ ਪਿਆਉਂਦਾ, ਦਿਲ ਦੀ ਪਿਆਰੀ ਚਾਹ।
ਉਹੀ ਚਾਹ।
ਉੱਥੋਂ ਉਹ ਚਾਹ ਅੱਜ ਮੈਥੋਂ ਸਿੱਖ ਕੇ ਮੇਰਾ ਬਾਈ ਚਰਨਾ ਜੀ, ਚੇ ਚੇਲਾ ਬਣਾ ਲਓ, ਚੇ ਪੁੱਤ ਬਣਾ ਲਓ, ਉੱਥੋਂ ਸਿੱਖ ਕੇ ਗੁਰਵਿੱਦਿਆ ਲੈ ਕੇ ਤਾਂ ਅੱਜ ਇਹ ਇੱਥੇ ਤੱਕ ਪਹੁੰਚ ਸਕੇ। ਚਾਹ ਦਾ ਰਿਕਾਰਡ ਹੈ ਬਾਈ ਚਰਨੇ ਦਾ।
ਕਿਸੇ ਵੀ NRI ਵੀਰ ਨੇ, ਕਿਸੇ ਵੀ ਮਿੱਤਰ ਪਿਆਰੇ ਨੇ ਚਰਨੇ ਦੀ ਚਾਹ ਪੀਣ ਆਉਣਾ ਹੋਵੇ ਜਾਂ ਸਾਡੇ ਵੱਡੇ ਬਾਪੂ ਦੀ ਚਾਹ ਪੀਣ ਆਉਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਜੀ। ਬਹੁਤ ਬਹੁਤ ਧੰਨਵਾਦ ਸਾਰੇ ਚੈਨਲ ਵਾਲਿਆਂ ਦਾ ਜਿਨ੍ਹਾਂ ਨੇ ਲਾਈਵ ਕੀਤਾ, ਵੀਡੀਓ ਪਾਈ, ਬਹੁਤ ਬਹੁਤ ਧੰਨਵਾਦ।
ਚਾਹ ਬਾਈ ਜੀ ਦੀ ਵੀ ਵਧੀਆ ਸੀ, ਪਹਿਲੀ ਵਾਰ ਪੀਤੀ ਹੈ, ਦੂਜੀ ਵਾਰ ਪੀ ਕੇ ਦੇਖਦੇ ਹੁਣ ਬਾਈ ਦੀ ਚਾਹ ਕਹੀ ਜੀ ਹੈ।
ਗੱਲ ਤਾਂ ਰਾਜੂ ਜਿਗਰਾ ਚਾਹੀਦਾ ਹਿੱਸਾ ਲੈਣ ਵਾਸਤੇ।
ਹਾਂ, ਹਿੱਸਾ ਲਿਆ ਇਹਨੇ।
ਹਾਂ।
ਕਿਸੇ ਨੇ ਜਿਗਰਾ ਨਹੀਂ ਐਡਾ ਕਰਿਆ, ਇਹਨੇ ਮੁਕਾਬਲਾ ਲਿਆ, ਕਿਉਂਕਿ ਅੱਜ ਛੋਟੇ ਜਿਹੇ ਬੱਚੇ ਨਾਲ।
ਲਿਆ ਤਾਂ ਜਗਦੀਪ ਨੇ ਵੀ ਸੀ, ਗੱਲ ਕਰੀ ਸੀ, ਬੱਕਰੀ ਭੱਜ ਗਈ। ਉਹ ਬੱਕਰੀ ਭੱਜ ਗਈ।
ਲਾਣੇਦਾਰ ਨੇ ਨਜ਼ਾਰਾ ਲਿਆ ਤਾਂ ਚਾਹ ਬਣਾਉਣ ਦਾ।
ਹਾਂ।
ਮਿੱਤਰਾਂ ਦੀ ਮਿੱਤਰੋ ਪਤੀਲੀ ਚਮਕੇ।
ਹਾਏ ਹਾਏ ਹਾਏ।
ਸੱਥ ਵਿੱਚ ਮਿੱਤਰਾਂ ਦੀ ਡਾਂਗ ਖੜਕੇ।
ਹਾਏ ਹਾਏ।
ਇਹਦੀ ਵੀ ਮੈਂ ਵੀਡੀਓ ਬਣਾਉਣੀ ਹੈ, ਪਤੀਲੀ ਦੇ ਕੇ ਆਪਣੇ ਮਹੰਤਾਂ ਨੂੰ ਸਨਮਾਨਿਤ ਕਰਨੀ ਹੈ, ਸਣੇ ਝੋਲਾ, ਸਣੇ ਭਾਂਡੇ, ਮੇਰੇ ਮੋਢੇ ਦਾ ਸ਼ਿੰਗਾਰ ਦੇ ਕੇ ਵੀਡੀਓ ਬਣਾਉਣੀ ਹੈ ਵੀ ਮੈਂ, ਉਹ ਮੈਨੇ ਬਣਾਈ ਬੈਠਾ ਮੇਰੇ ਮਨ 'ਚ। ਤੇ ਆਪਣੇ ਤੁੰਗ ਵਾਲੀ ਮੰਡੀ ਉਹਨਾਂ ਨੇ ਆਉਣਾ ਹੈ, ਉੱਥੇ ਦਾ ਸਾਡਾ ਵਾਅਦਾ ਕਰਿਆ ਹੈ।
ਇੱਕ ਮਿੰਟ ਸਾਡੇ ਪ੍ਰਤਾਪ ਜੀ, ਫੋਟੋ ਕਰਾ ਲਓ ਤੁਸੀਂ, ਥੋੜਾ ਲੇਟ ਹੋ ਗਏ।
ਥੋੜੇ ਜਿਹੇ ਦਿਨਾਂ ਦੇ ਵਿੱਚ ਵੀਡੀਓ
ਸਾਡੇ ਮੇਲੇ ਕਮੇਟੀ ਦੇ ਪ੍ਰਧਾਨ ਜੀ ਥੋੜਾ ਲੇਟ ਹੋ ਗਏ, ਇਹਨਾਂ ਨੇ ਆਉਣਾ ਸੀਗਾ ਸਨਮਾਨਿਤ ਕਰਨ।
ਤੇ ਸਾਡੇ ਪ੍ਰਧਾਨ ਜੀ ਥੋੜਾ ਜਿਹਾ ਲੇਟ ਪਹੁੰਚੇ, ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਨੇ ਉਹਨੂੰ ਲੋਹੜੀ ਦੀਆਂ, ਜੋ ਕਿ ਅੱਜ, ਨਹੀਂ ਨਹੀਂ, ਕੋਈ ਗੱਲ ਨਹੀਂ, ਆ ਗਏ ਮੌਕੇ ਤੇ। ਹਾਂ। ਤੇ ਬਾਈ ਜੀ ਸਾਡੇ ਮੌਕੇ ਤੇ ਪਹੁੰਚ ਗਏ, ਬਹੁਤ ਬਹੁਤ ਮੁਬਾਰਕਾਂ, ਲੋਹੜੀ ਦੀਆਂ ਵਧਾਈਆਂ। ਉਦੂੰ ਬਾਅਦ ਜੀ ਸਾਡਾ ਬਾਈ ਇੱਕ ਰਹਿ ਗਿਆ, ਗੁੱਸਾ ਨਾ ਕਰੇ, ਮੇਰੇ ਮੋਢੇ ਨਾਲ ਮੋਢੇ ਹੀ ਜੋੜੀ ਖੜਾ, ਜੋਗਰਾਜ ਜੀ।
ਜੋ ਕਿ ਹਰ ਮੰਡੀ ਦੇ ਸ਼ਿੰਗਾਰ ਮੇਰਾ ਭਾਈ ਗਾਜੇ ਵਾਸਤੋਂ ਜੋਗਰਾਜ ਜੀ, ਤੇ ਤੀਜੇ ਨੰਬਰ ਤੇ ਮੇਰਾ ਭਾਈ, ਛੋਟਾ ਭਾਈ, ਸਾਨੂੰ ਤਾਂ ਭਾਈ ਕਹਿੰਦੇ ਨੇ ਵੀ ਰਾਜੂ ਤੇ ਪੋਪੀ ਭਾਈ ਨੇ, ਭਾਈ ਭਾਈ ਨੇ। ਤੇ ਮੈਂ ਇਹਨਾਂ ਨੂੰ ਵੀ ਲੋਹੜੀ ਦੀਆਂ ਮੁਬਾਰਕਾਂ ਦਿੰਦਾ, ਦਿਨ ਦੁੱਗਣੀ ਰਾਤ ਚੌਗਣੀ ਮਾਲਕ ਇਹਨਾਂ ਦੇ ਪਰਿਵਾਰ 'ਚ ਤਰੱਕੀਆਂ ਬਖਸ਼ੇ। ਅੱਜ ਮੈਨੂੰ ਬਹੁਤ ਦਿਨਾਂ ਦੇ ਵਿੱਚ ਰੂਬਰੂ ਹੋਏ ਨੇ, ਰੂਹਾਂ ਨੂੰ ਰੂਹ ਮਿਲੇ, ਖੂਹਾਂ ਨੂੰ ਖੂਹ ਨਹੀਂ ਮਿਲਦੇ, ਬੰਦੇ ਨੂੰ ਬੰਦਾ 100 ਵਾਰੀ ਮਿਲਦਾ ਹੈ। ਲੱਖ ਲੱਖ ਮੁਬਾਰਕਾਂ ਮੇਰੇ ਭਾਈ, ਜਿਉਂਦਾ ਰਹੋ।